ਆਪਾਂ ਅਕਾਲ ਤਖਤ ਸਾਹਿਬ ਨੂੰ ਮੱਥਾ ਟੇਕਦੇ ਹਾਂ ਵੀ ਚਲੋ ਦਰਸ਼ਨ ਹੋ ਗਏ। ਇਹਨਾਂ ਦਾ ਕਾਹਦੇ ਦਰਸ਼ਨ ਨੇ? ਇਹਨਾਂ ਦਾ ਬਿਜ਼ਨਸ ਹੈ, ਧੰਦਾ ਹੈ। ਸੋ ਇਸ ਕਰਕੇ ਇਹਨਾਂ ਨੇ ਧਰਮ ਨੂੰ ਹਮੇਸ਼ਾ ਵਰਤਿਆ। ਜਿਵੇਂ ਛਿਪਕਲੀ ਨਹੀਂ ਹੁੰਦੀ, ਕੋੜਕਿੱਲੀ ਵੀ ਕਹਿੰਦੇ ਨੇ ਆਪਾਂ, ਉਹ ਸਾਰੀ ਰਾਤ ਕੀੜੇ ਮਕੌੜੇ ਮੱਛਰ ਮੁੱਛਰ ਖਾ ਕੇ ਦਿਨ ਚੜ੍ਹਦੇ ਨੂੰ ਗੁਰੂ ਸਾਹਿਬ ਦੀ ਫੋਟੋ ਦੇ ਉੱਲੇ ਲੁਕ ਜਾਂਦੀ ਹੈ। ਆਪਾਂ ਮੱਥਾ ਟੇਕੀ ਜਾਂਦੇ ਰਹਿੰਦੇ ਹਾਂ, ਪਿੱਛੇ ਉਹ ਹੁੰਦੀ ਹੈ। ਇਹ ਬਾਦਲ ਖੋਰੀ ਇਹ ਉਹਨਾਂ ਟੱਬਰ ਇਹ ਐਂ ਲੁਕਦੇ ਰਹੇ ਗੁਰੂ ਧਰਮ ਦੇ ਧਰਮ ਦੇ ਮਗਰਲੇ ਪਾਸੇ ਲੁਕ ਜਾਂਦੇ ਐ। ਜਦੋਂ ਹੀ ਇਹਨਾਂ ਦੀ ਸਰਕਾਰ ਨਹੀਂ ਹੁੰਦੀ, ਉਦੋਂ ਪੰਥ ਨੂੰ ਖਤਰਾ। ਜਿੱਦੇ ਸਰਕਾਰ ਆ ਗਈ, ਉਹਦੇ ਸੁਮੇਧ ਸੈਣੀ ਡੀਜੀਪੀ, ਉਦੋਂ ਜਿੰਨੇ ਜਿਨ੍ਹਾਂ ਨੇ ਮਤਲਬ ਕੋਈ ਐਸੇ ਕੰਮ ਕੀਤੇ ਨੇ, ਉਹ ਸਾਰੇ ਹੀ ਅਫਸਰ, ਉਦੋਂ ਸਾਰਾ ਕੁਝ ਠੀਕ। ਸੋ ਇਹ ਇਹ ਚੀਜ਼ਾਂ ਨੇ ਆਪਾਂ ਨੂੰ ਨਾ ਆਹ ਡਿਵੈਲਪਮੈਂਟ ਦੇ ਕੰਮਾਂ ਤੋਂ ਰੋਕ ਹੀ ਦਿੱਤਾ। ਆਪਾਂ ਇੱਧਰਲੇ ਪਾਸੇ ਹੋ ਜਾਂਦੇ ਹਾਂ, ਡਿਵੈਲਪਮੈਂਟ ਦੇ ਕੰਮਾਂ 'ਚ ਰੋਕਤਾ। ਅਸੀਂ ਸਿਰਫ ਡਿਵੈਲਪਮੈਂਟ ਦੇ ਕੰਮ ਸੋਚਦੇ ਹਾਂ ਜੀ। ਕਦੇ ਮੈਂ ਤੁਹਾਨੂੰ ਧਰਮ ਦੀ ਗੱਲ ਕਰਦਾ ਵੀ ਵੋਟਾਂ ਮੰਗਣ ਵਾਸਤੇ ਕਦੇ ਧਰਮ ਦੀ ਵਰਤੋਂ ਕੀਤੀ ਹੋਵੇ? ਨਾ, ਤੁਹਾਡੀ ਮਰਜ਼ੀ ਹੈ, ਧਰਮ ਤੁਹਾਡਾ ਨਿੱਜੀ ਹੈ। ਕਿਸੇ ਨੂੰ ਨਿੰਮ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਹੈਗਾ ਕਿ ਮੈਂ ਕਹਾਂ ਕਿ ਤੇਰੇ ਨਿੰਮ ਨਾਲੋਂ ਮੇਰੀ ਟਾਹਲੀ ਚੰਗੀ ਹੈ। ਭਾਈ ਮੈਨੂੰ ਟਾਹਲੀ ਪੂਜ ਕੇ ਮਿਲਦੀ ਹੋਊਗੀ। ਹਾਂ, ਪਰ ਵੋਟਾਂ ਵੇਲੇ ਨਿੰਮ ਦੇ ਨਾਂ ਤੇ ਜਾਂ ਟਾਹਲੀ ਦੇ ਕਹਿਣ ਤੇ ਵੋਟਾਂ ਨਾ ਪਾਓ। ਉਦੋਂ ਤੁਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਚੁਣੋ, ਜਿਹਦੇ ਨਾਲ ਮਰਜ਼ੀ ਹੋ ਜਾਓ, ਪਰ ਜਦੋਂ ਡਿਵੈਲਪਮੈਂਟ ਕਰਾਉਣੀ ਹੈ ਪਿੰਡਾਂ ਦੀ, ਉਦੋਂ ਪਿੰਡ ਦੇ। ਤਾਂ ਹੀ ਤਾਂ ਅਸੀਂ ਚੋਣ ਨਿਸ਼ਾਨ ਨਹੀਂ ਦਿੱਤਾ ਐਤਕੀ ਸਰਪੰਚਾਂ ਨੂੰ, ਵੀ ਸਾਨੂੰ ਸਰਪੰਚ ਜਿਹੜੇ ਨੇ ਉਹ ਪਿੰਡਾਂ ਦੇ ਚਾਹੀਦੇ ਆ, ਨਾ ਕਿ ਪਾਰਟੀਆਂ ਦੇ। ਸਰਪੰਚ ਸਾਹਿਬਾਨ ਆਏ ਨੇ, ਤੁਹਾਡਾ ਕਈ ਪਾਰਟੀਆਂ ਨਾਲ ਸੰਬੰਧ ਹੋਊਗਾ, ਕੋਈ ਪ੍ਰੋਬਲਮ ਨਹੀਂ, ਡੈਮੋਕ੍ਰੈਟਿਕ ਰਾਈਟ ਹੈ। ਪਰ ਜਦੋਂ ਪਿੰਡ ਦੇ ਵਿਕਾਸ ਦੀ ਗੱਲ ਹੈ, ਉਦੋਂ ਸਾਰੇ ਇਕੱਠੇ ਹੋ ਜਾਇਆ ਕਰੋ। ਵੋਟਾਂ ਵੇਲੇ ਪੰਦਰਾਂ ਵੀਹ ਦਿਨ ਦਾ ਹੀ ਰੌਲਾ ਹੁੰਦਾ, ਜ਼ਿਆਦਾ ਕਿੰਨਾ ਕੁ ਹੁੰਦਾ, ਤੇ ਉਦੋਂ ਜਦੋਂ ਮਰਜ਼ੀ ਹੋ ਜਾਓ, ਜਿਹਦੇ ਨਾਲ ਮਰਜ਼ੀ ਹੋ ਜਾਓ, ਤੁਹਾਡਾ ਆਪਣਾ ਹੱਕ ਹੈ। ਪਰ ਪਿੰਡ ਵਾਸਤੇ ਨਾ ਇਹ ਹੋਵੇ ਕਿ ਪੰਜ ਸਾਲ ਧੜਾ ਹੀ ਬਣਿਆ ਰਿਹਾ। ਟੂਰਨਾਮੈਂਟ ਤਿੰਨ ਤਿੰਨ ਹੋਣ ਲੱਗ ਗਏ ਹੁਣ ਪਿੰਡ 'ਚ। ਆਹ ਅਕਾਲੀਆਂ ਦਾ ਟੂਰਨਾਮੈਂਟ ਹੈ ਜੀ, ਵੀਹ ਦਿਨਾਂ ਬਾਅਦ ਉਸੇ ਪਿੰਡ 'ਚ ਕਾਂਗਰਸੀਆਂ ਦਾ ਟੂਰਨਾਮੈਂਟ ਆ ਗਿਆ ਜੀ। ਪਿੰਡਾਂ ਦੇ ਟੂਰਨਾਮੈਂਟ ਵੀ ਪਾਰਟੀਆਂ ਦੇ ਹੋ ਗਏ। ਹੋਰ ਤਾਂ ਹੋਰ, ਮੈਂ ਇੱਕ ਪਹਿਲਾਂ ਪ੍ਰੋਗਰਾਮ ਤੇ ਗਿਆ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ, ਕਿਤੇ ਪ੍ਰੋਗਰਾਮ ਤੇ ਗਏ ਕਿਤੇ ਸ਼ਹਿਰ 'ਚ ਦੁਸਹਿਰੇ ਦੇ ਪ੍ਰੋਗਰਾਮ ਤੇ, ਰਾਵਣ ਜਿਹਾ ਦੇਖਿਆ ਸੀ, ਮੇਘਨਾਥ ਕੁੰਭਕਰਨ ਲਿਖਿਆ ਇੱਥੇ ਹੀ ਹੋਣਾ। ਅਸੀਂ ਕਿਹਾ ਜੀ ਪਹੁੰਚ ਗਏ। ਕਹਿੰਦੇ ਕਿੱਥੇ? ਅਸੀਂ ਕਿਹਾ ਸਟੇਜ ਦੇ ਮਗਲੇ ਪਾਸੇ। ਕਹਿੰਦੇ ਜੀ ਸਟੇਜ ਦੇ ਮਗਲੇ ਪਾਸੇ ਕੋਈ ਗੱਡੀ ਨਹੀਂ, ਅਸੀਂ ਸਟੇਜ ਦੇ ਮਗਲੇ ਪਾਸੇ ਖੜੇ ਹਾਂ। ਕਹਿੰਦੇ ਕਿੱਥੇ ਜੇ ਖੜੇ ਹੋ? ਅਸੀਂ ਕਿਹਾ ਜੀ ਰਾਵਣ ਮੇਘਨਾਥ ਕੁੰਭਕਰਨ ਦੇ ਜਿਹੜੇ ਬੁੱਤ ਲੱਗੇ ਨੇ। ਓਹੋ, ਤੁਸੀਂ ਕਿਤੇ ਅਕਾਲੀਆਂ ਵਾਲੇ ਰਾਵਣ ਕੋਲ ਤਾਂ ਨਹੀਂ ਪਹੁੰਚ ਗਏ, ਆਪਣਾ ਦੂਜਾ ਜੀ ਕਾਂਗਰਸੀਆਂ ਦਾ। ਮੈਂ ਆਖਿਆ ਰਾਵਣ ਨੇ ਨਹੀਂ ਜ਼ਿੰਦਗੀ ਸੋਚਿਆ ਹੋਊਗਾ ਮੈਂ ਵੀ ਕਾਂਗਰਸੀ ਜਾਂ ਅਕਾਲੀ ਹੋ ਸਕਦਾ ਯਾਰ। ਦੁਸਹਿਰੇ ਅੱਡ ਅੱਡ ਨੇ ਜੀ ਸਾਡੇ, ਦੱਸੋ। ਹੈਂ?
ਇੱਥੇ ਆਏ ਪ੍ਰੋਗਰਾਮ ਤੇ ਮੈਨੂੰ ਯਾਦ ਹੈ ਚਨਾਰਥਲ, ਦੁਸਹਿਰੇ ਤੋਂ ਬਾਅਦ ਦੀਵਾਲੀ ਵੀ ਲੰਘ ਗਈ, ਵੀਹ ਦਿਨਾਂ ਬਾਅਦ, ਦੀਵਾਲੀ ਤੋਂ ਬਾਅਦ ਪ੍ਰੋਗਰਾਮ ਮੈਂ ਗਿਆ ਤੇ ਰਾਵਣ ਮੇਘਨਾਥ ਤੇ ਕੁੰਭਕਰਨ ਤੇ ਲਾਈ ਬੈਠੇ। ਮੈਂ ਕਿਹਾ ਯਾਰ ਦੀਵਾਲੀ ਲੰਘ ਗਈ, ਤੁਸੀਂ ਦੁਸਹਿਰੇ ਦਾ ਹੋਣ ਕਰਾ ਰਹੇ ਹੋ। ਕਹਿੰਦੇ ਦੁਸਹਿਰਾ ਤਾਂ ਅਸੀਂ ਉਸੇ ਦਿਨ ਹੀ ਮਨਾਉਂਦੇ ਹੁੰਦੇ ਹਾਂ, ਪਰ ਵਿਰੋਧੀ ਪਾਰਟੀ ਵਾਲੇ ਨਾ ਇੱਕ ਦਿਨ ਪਹਿਲਾਂ ਹੀ ਸਾਡੇ ਵਾਲੇ ਰਾਵਣ ਨੂੰ ਅੱਗ ਲਾ ਗਏ। ਕਹਿੰਦੇ ਅਸੀਂ ਕਿਹਾ ਫਿਰ ਐਂ ਕਰਾਂਗੇ ਹੁਣ ਫਿਰ ਭਾਵੇਂ ਵੀਹ ਦਿਨ ਲੇਟ ਹੀ ਹੋ ਜੇ ਕੰਮ, ਮਤਲਬ ਵੱਡਾ ਰਾਵਣ ਬਣਾ ਕੇ ਫੂਕਾਂਗੇ। ਮੈਂ ਕਿਹਾ ਪਹਿਲੀ ਵਾਰ ਦੇਖਿਆ ਵੀ ਰਾਵਣ ਨੂੰ ਸਟੇ ਮਿਲ ਗਈ ਯਾਰ, ਵੀਹ ਪੱਚੀ ਦਿਨ ਦੀ ਸਟੇ ਮਿਲ ਗਈ, ਦੱਸੋ ਹੈਂ। ਸੋ ਇਸ ਤਰ੍ਹਾਂ ਦੇ ਆਪਣੇ ਧੜੇਬੰਦੀਆਂ ਇਹਨਾਂ ਨੇ ਬਣਾਈਆਂ, ਵਿਰੋਧੀ ਧਿਰਾਂ ਪਿੰਡਾਂ 'ਚ ਧੜੇਬੰਦੀਆਂ ਖੜੀਆਂ ਕਰਕੇ ਪਿੰਡਾਂ ਦਾ ਇਹਨਾਂ ਨੇ ਨਾ ਉਜਾੜਾ ਕਰਕੇ ਰੱਖਤਾ ਜੀ। ਸੋ ਪਿੰਡਾਂ ਨੂੰ ਬਚਾਉਣਾ, ਪਿੰਡਾਂ ਨੂੰ ਇੱਕ ਕਰਨਾ, ਖੇੜੇ ਨਗਰ ਵਸਦੇ ਰਹਿਣ। ਇਹਦੇ ਬਾਰੇ ਜੇ ਕੋਈ ਸੁਝਾਅ ਤੁਹਾਡੇ ਕੋਲੇ ਹੋਵੇ ਤਾਂ ਮੈਨੂੰ ਚੰਗਾ ਲੱਗੂਗਾ। ਜੇ ਲਿਖ ਕੇ ਦੇਣਾ ਲਿਖ ਕੇ ਦੇ ਦਿਓ, ਜੇ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਕਰਨੀ ਹੈ ਜਾਂ ਬਾਅਦ ਚ ਕਰਨੀ ਹੈ ਗੱਲ ਬਾਅਦ ਚ ਕਰ ਲਿਓ। ਤਾਂ ਅਸੀਂ ਕੋਈ ਇੱਦਾਂ ਦਾ ਫੈਸਲਾ ਬਿਲਕੁਲ ਨਹੀਂ ਲਵਾਂਗੇ ਜਿਹਦੇ 'ਚ ਤੁਹਾਡੀ ਰਾਏ ਨਾ ਹੋਵੇ, ਪਬਲਿਕ ਦੀ ਰਾਏ ਤੋਂ ਬਿਨਾਂ। ਈਵਨ ਅਸੀਂ ਉਸ ਬਿੱਲ ਦਾ ਵਿਰੋਧ ਕੀਤਾ ਸੀ ਉੱਥੇ, ਬਿੱਲ ਵਾਪਸ ਤਾਂ ਹੋ ਗਿਆ ਸੀਗਾ, ਇੱਕ ਵਾਰੀ ਤਾਂ ਵਾਪਸ ਕਰਾ ਲਿਆ ਸੀ, ਜਿਹਦੇ ਵਿੱਚ ਐਕਵਾਇਰ, ਜਦੋਂ ਐਕਵਾਇਰ ਕਰਦੇ ਹਨ, ਐਕਵਾਇਰ ਦੇ ਵਿੱਚ ਵੀ ਇਹ ਕਲੌਜ਼ ਹੈ ਕਿ ਜਿੰਨੇ ਚਿਰ ਅੱਸੀ ਪਰਸੈਂਟ ਉਸ ਪਿੰਡ ਦੇ ਕਿਸਾਨ ਸਹਿਮਤ ਨਹੀਂ ਹੁੰਦੇ ਤਾਂ ਐਕਵਾਇਰ ਨਹੀਂ ਕਰ ਸਕਦੇ। ਚਾਰ ਗੁਣਾ ਕਲੈਕਟਰ ਰੇਟ ਤੋਂ ਵੱਧ ਉਹਨਾਂ ਨੂੰ ਪੈਸੇ ਮਿਲਣਗੇ। ਫਿਰ ਉੱਥੇ ਇੱਕ ਸਰਵੇ ਹੋਊਗਾ ਆਲੇ ਦੁਆਲੇ ਦੇ ਪਿੰਡਾਂ ਦਾ ਕਿ ਉਹਨਾਂ ਦੇ ਸਿਹਤ ਦਾ ਸਰਵੇ, ਤੇ ਦੋ ਸਾਲਾਂ ਬਾਅਦ ਉਸ ਫੈਕਟਰੀ ਲੱਗਣ ਤੋਂ ਬਾਅਦ ਫੇਰ ਹੋਊਗਾ। ਜੇ ਕੋਈ ਸਾਹ ਦਮੇ ਦੇ ਜਾਂ ਕੋਈ ਹੋਰ ਬਿਮਾਰੀਆਂ ਦੇ ਪੇਸ਼ੈਂਟ ਵੱਧ ਗਏ ਤਾਂ ਉਹ ਸਾਰਾ ਕੰਪਨਸੇਸ਼ਨ ਉਹਨੂੰ ਦੇਣਾ ਪਊਗਾ। ਇਹ ਤਾਂ ਬੀਜੇਪੀ ਵਾਲੇ ਤਾਂ ਸਾਰੇ ਹੀ ਕੱਟਣ ਲੱਗੇ ਸੀਗੇ, ਅਸੀਂ ਰੌਲਾ ਪਾ ਕੇ ਬਚਾਇਆ ਜੀ ਉਦੋਂ ਉੱਥੇ ਪਾਰਲੀਮੈਂਟ 'ਚ। ਐਕੁਜੀਸ਼ਨ ਦਾ ਬਿੱਲ ਹੈ, ਕਈ ਪੜ੍ਹੇ ਲਿਖੇ ਬੈਠੇ ਉਹਨਾਂ ਨੂੰ ਪਤਾ ਹੋਣਾ। ਬਾਅਦ 'ਚ ਕਮੇਟੀ ਨੂੰ ਰਿਕਮੈਂਡ ਕਰਤਾ ਸੀ ਤੇ ਉਹ ਬੜੀ ਮੁਸ਼ਕਲ ਨਾਲ ਰੋਕਿਆ ਸੀ। ਸੋ ਅਸੀਂ ਤਾਂ ਉਹ ਹੱਕ 'ਚ ਵੋਟਾਂ ਪਾਈਆਂ ਜਨਾਬ। ਅਸੀਂ ਕਿਉਂ ਚਾਹਾਂਗੇ ਕਿ ਸਾਡੀ ਜਿਹੜੀ ਝੋਟੇ ਦੇ ਸਿਰ ਵਰਗੀ ਜ਼ਮੀਨ ਜਿਹੜੀ ਹੈ ਉਹ ਕਿਸੇ ਐਵੇਂ ਲੈਂਡ ਮਾਫੀਏ ਦੇ ਜਾਂ ਕਿਸੇ ਹੋਰ ਦੇ ਵੱਸ ਪੈ ਜੇ, ਜਾਂ ਇਹੋ ਜਿਹੀ ਕੋਈ ਫਾਈਲ ਜਿਹੜੀ ਜਿਹਦਾ ਤੁਹਾਨੂੰ ਪਤਾ ਨਾ ਹੋਵੇ ਤੇ ਬਾਅਦ 'ਚ ਪਤਾ ਲੱਗੇ ਉਹੀ ਜ਼ਮੀਨ ਤੁਹਾਡੇ ਵਾਲੀ। ਜਿਵੇਂ ਉਹ ਹੁੰਦਾ ਡਿਸਕਵਰੀ ਚੈਨਲ ਤੇ ਨਹੀਂ ਦੇਖਦੇ, ਸ਼ੇਰ ਚਾਰ ਪੰਜ ਸ਼ੇਰਾਂ ਨਾਲ ਪਲੈਨਿੰਗ ਕਰਕੇ ਇੱਧਰ ਦੀ ਹੋ ਕੇ ਉੱਧਰ ਦੀ ਹੋ ਕੇ ਮਾਰ ਲੈਂਦੇ ਆ ਇੱਕ ਸ਼ਿਕਾਰ। ਹਜੇ ਦੋ ਦੋ ਬੁਰਕੀਆਂ ਹੀ ਲਾਈਆਂ ਹੁੰਦੀਆਂ ਨੇ, ਉਹ ਲੱਕੜ ਬੱਗੇ ਜਿਹੇ ਆ ਜਾਂਦੇ ਆ ਊਂ ਊਂ ਜੇ ਕਰਕੇ ਨਾ, ਉਹ ਆਉਂਦੇ ਪੰਜਾਹ ਸੱਠ ਹੈ, ਉਹ ਬਸ ਦੋ ਚਾਰ ਮਿੰਟਾਂ ਬਾਅਦ ਸ਼ੇਰਾਂ ਨੂੰ ਭਜਾ ਦਿੰਦੇ ਆ। ਜਿਹੜਾ ਉਹਨਾਂ ਨੇ ਮਾਰਿਆ ਹੁੰਦਾ ਉਹਨੂੰ ਖਾਣ ਲੱਗ ਜਾਂਦੇ ਆ। ਸ਼ੇਰਾਂ ਦੇ ਮੂੰਹ ਤੇ ਲਹੂ ਜਿਹਾ ਲੱਗਿਆ ਹੁੰਦਾ, ਐਂ ਪਰਾਂ ਬੈਠੇ ਦੇਖੀ ਜਾਂਦੇ ਹੁੰਦੇ ਨੇ, ਯਾਰ ਮੈਂ ਮਾਰਿਆ ਸੀ ਇਹ ਜਿਹੜਾ ਖਾਈ ਜਾਂਦੇ ਨੇ। ਉਹ ਉਹ ਹਾਲ ਤਾਂ ਸਾਡੀ ਕਰ ਦਿੰਦੇ ਆ ਇਹ ਵੀ ਸਾਡੀ ਜ਼ਮੀਨ ਹੁੰਦੀ ਸੀ ਜਿਹੜੀ ਹੁਣ ਇੰਨੇ ਕਰੋੜ ਰੁਪਈਆ ਗੱਜ ਆ ਰਹੀ ਹੈ, ਇੰਨੇ ਲੱਖ ਰੁਪਈਆ ਗੱਜ ਆ ਰਹੀ ਹੈ, ਐਂ ਪਛਤਾਈ ਜਾਂਦੇ ਆ ਜੀ।
ਸੋ ਅਸੀਂ ਸ਼ੇਰਾਂ ਨੂੰ ਸ਼ੇਰ ਹੀ ਰੱਖਣੇ ਚਾਹੁੰਦੇ ਹਾਂ। ਅਸੀਂ ਇਹਨਾਂ ਵਾਂਗੂ ਲੱਕੜ ਬੱਗੇ ਨਹੀਂ ਬਣਨਾ ਚਾਹੁੰਦੇ ਕਿ ਜਿਹੜੇ ਮਾਰੇ ਹੋਏ ਸ਼ਿਕਾਰਾਂ ਨੂੰ ਖਾਣ। ਸੋ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਜ਼ਿੰਦਾਬਾਦ ਰਹੋ, ਆਬਾਦ ਰਹੋ। ਤੇ ਤੁਹਾਡੇ ਸੁਝਾਵਾਂ ਦੀ ਸਾਨੂੰ ਜਿਹੜੀ ਇੰਤਜ਼ਾਰ ਰਹੂਗਾ। ਜੇ ਕਿਸੇ ਨੇ ਬੋਲਣਾ ਵੀ ਚਾਹੁੰਦਾ ਕੋਈ ਜਾਂ ਕੋਈ ਸਵਾਲ ਕਰਨਾ ਚਾਹੁੰਦਾ ਤਾਂ ਮਾਈਕ ਤੁਹਾਨੂੰ ਦੇ ਸਕਦੇ ਹਾਂ। ਤਾਂ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜੇਕਰ ਕੋਈ ਸੀਐਮ ਸਾਹਿਬ ਨੂੰ ਕੋਈ ਸੁਝਾਅ ਦੇਣਾ ਚਾਹੁੰਦਾ।
ਬਹੁਤ ਬਹੁਤ ਧੰਨਵਾਦ ਜੀ। ਪਟਿਆਲਾ ਸ਼ਹਿਰ, ਪਟਿਆਲਾ ਜ਼ਿਲ੍ਹੇ ਦੇ ਪਤਵੰਤੇ ਸੱਜਣ, ਆਲੇ ਦੁਆਲੇ ਦੇ ਪਿੰਡਾਂ ਤੋਂ, ਲਗਭਗ ਇੱਕ ਸੌ ਵੀਹ ਪਿੰਡਾਂ ਤੋਂ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਅੱਜ ਇੱਥੇ ਛੋਟੇ ਜਿਹੇ ਸੱਦੇ ਤੇ ਤੁਸੀਂ ਪਹੁੰਚੇ ਹੋ। ਤੁਹਾਡਾ ਬਹੁਤ ਬਹੁਤ ਸਵਾਗਤ ਵੀ ਹੈ ਤੇ ਧੰਨਵਾਦ ਵੀ ਹੈ ਤੇ ਚੱਲਿਆ ਹੋਇਆ ਇੱਕ ਕਦਮ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ ਬਹੁਤ ਚਿਰ ਪਹਿਲਾਂ ਤੋਂ ਸਰਕਾਰ ਤੁਹਾਡੇ ਦੁਆਰ ਨਾਂ ਦਾ ਇੱਕ ਪ੍ਰੋਗਰਾਮ ਚਲਾਇਆ ਜਾਂਦਾ, ਜਿਹਦੇ 'ਚ ਆਮੋ ਸਾਹਮਣੇ ਬੈਠ ਕੇ ਗੱਲਾਂ ਹੁੰਦੀਆਂ ਪੰਚਾਇਤਾਂ ਨਾਲ।